ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਇਹ ਜੀ ਸਾਡੇ ਥਾਣਾ ਸੰਗਤ ਦੇ ਵਿੱਚ ਇੱਕ ਪਥਰਾਲਾ ਪਿੰਡ ਪੈਂਦਾ। ਪਥਰਾਲੇ ਪਿੰਡ ਤੋਂ ਬਾਹਰ ਇੱਕ ਖੇਤਾਂ ਦੇ ਵਿੱਚ ਇੱਕ ਲਖਵਿੰਦਰ ਕੌਰ ਪਤਨੀ ਅਜੈਬ ਸਿੰਘ ਵਾਸੀ ਪਿੰਡ ਪਥਰਾਲਾ, ਉਹਨਾਂ ਦਾ ਡੇਰਾ ਬਣਿਆ ਹੋਇਆ, ਇਕੱਲਾ ਹੀ ਘਰ ਆ। ਤੇ ਮਿਤੀ ਸਤਾਈ ਤੇ ਅਠਾਈ ਫਰਵਰੀ ਦੀ ਰਾਤ ਨੂੰ ਤਿੰਨ ਵਿਅਕਤੀ ਉਹਨਾਂ ਦੇ ਘਰ ਦੇ ਵਿੱਚ ਕੰਧ ਟੱਪ ਕੇ, ਜਿਹੜੇ ਮਫਲਡ ਫੇਸ ਸੀਗੇ, ਘਰ ਦੇ ਵਿੱਚ ਅੰਦਰ ਦਾਖਲ ਹੋਏ ਤੇ ਉਹ ਲਖਵਿੰਦਰ ਕੌਰ ਦੀ ਪੂਰੀ ਤਰ੍ਹਾਂ ਉਹਨਾਂ ਨੇ ਕੁੱਟਮਾਰ ਕਰਕੇ, ਉਹਨਾਂ ਕੋਲੇ ਹਥਿਆਰਾਂ ਦੇ ਤੇਜ਼ਧਾਰ ਹਥਿਆਰਾਂ ਦੇ ਡਰ ਦੇ ਨਾਲ ਤੇ ਕੁੱਟਮਾਰ ਕਰਕੇ ਤੇ ਉਹਨਾਂ ਦੇ ਘਰ ਦੇ ਵਿੱਚੋਂ ਪੇਟੀਆਂ ਦੇ ਵਿੱਚੋਂ ਤੇ ਅਲਮਾਰੀ ਦੇ ਵਿੱਚੋਂ ਭੰਨ ਤੋੜ ਕਰਕੇ ਇੱਕ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ ਤੇ ਨਗਦੀ ਬਾਰਾਂ ਹਜ਼ਾਰ ਰੁਪਈਆ ਤੇ ਇੱਕ ਮੋਬਾਈਲ ਫੋਨ ਤੇ ਉਹ ਲੁੱਟ ਕੇ ਲੈ ਗਏ ਸੀ। ਕਿਸੇ ਅਧੀਨ ਹੀ ਤੇ ਮਾਨਯੋਗ ਏਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਤੇ ਐਸਪੀਡੀ ਸਾਹਿਬ ਦੀਆਂ ਹਦਾਇਤਾਂ ਤੇ ਇਹਨੂੰ ਟਰੇਸ ਕਰਨ ਦੇ ਲਈ ਮੇਰੀ ਤੇ ਐਸਐਚਓ ਸੰਗਤ ਤੇ ਏਐਸਆਈ ਜਸਕਰਨ ਸਿੰਘ ਤੇ ਇਹਨਾਂ ਦੇ ਚੌਂਕੀ ਦੇ ਹੋਰ ਮੁਲਾਜ਼ਮਾਂ ਦੀ ਇੱਕ ਟੀਮ ਗਠਨ ਕੀਤੀ ਗਈ ਸੀ ਤੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਤੇ ਹਿਊਮਨ ਰਿਸੋਰਸ ਦੇ ਅਨੁਸਾਰ ਇਹ ਬੜੀ ਡੂੰਘਾਈ ਦੇ ਨਾਲ ਪੜਤਾਲ ਕਰਦਿਆਂ ਹੋਇਆਂ ਤੇ ਅਸੀਂ ਉਹਦੇ ਉਸ ਦਿਨ ਘਟਨਾ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਅਸੀਂ ਉਹ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਹੈਗੇ, ਇੱਕ ਦਾ ਨਾਮ ਹੈਗਾ ਗੁਰ ਗੁਰਪ੍ਰੀਤ ਸਿੰਘ ਉਰਫ ਨਿੱਕਾ, ਇਹ ਤੁੰਗਵਾਲੀ ਪਿੰਡ ਦਾ ਰਹਿਣ ਵਾਲਾ, ਤੇ ਇੱਕ ਲਵਪ੍ਰੀਤ ਸਿੰਘ ਉਰਫ ਹੀਰਾ, ਇਹ ਪਥਰਾਲੇ ਦਾ, ਤੇ ਇੱਕ ਹੋਰ ਮਲਕੀਤ ਸਿੰਘ ਆ, ਇਹ ਵੀ ਪਥਰਾਲੇ ਦਾ। ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਤੋਂ ਜਿਹੜਾ ਉਸ ਲੁੱਟਿਆ ਹੋਇਆ ਮਾਲ ਤੇ ਵਰਤੇ ਹੋਏ ਹਥਿਆਰ ਤੇ ਇਹ ਸਾਰੇ ਬਰਾਮਦ ਕੀਤੇ। ਇਹ ਸੋਨਾ ਕਰੀਬ ਡੇਢ ਤੋਲੇ ਸੋਨੇ ਦੇ ਗਹਿਣੇ ਸੀਗੇ, ਜਿਹਦੇ ਵਿੱਚ ਕੰਨਾਂ ਦੀਆਂ ਵਾਲੀਆਂ, ਸੋਨੇ ਦੇ ਰਿੰਗ ਸੀਗੇ ਤੇ ਇੱਕ ਟੋਕਸ ਸੀਗੇ ਤੇ ਬਾਕੀ ਤਕਰੀਬਨ ਤਿੰਨ ਤੋਲੇ ਚਾਂਦੀ ਦੇ ਗਹਿਣੇ ਸੀ, ਜਿਹਦੇ ਵਿੱਚ ਝਾਂਜਰਾਂ ਸੀ, ਕੜਾ ਸੀ। ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਆ ਜੀ। ਜਿਹੜਾ ਹੈਗਾ ਨਿੱਕਾ, ਗੁਰਪ੍ਰੀਤ ਸਿੰਘ ਉਰਫ ਨਿੱਕਾ, ਇਹਦੇ ਤੇ ਇੱਕ ਤਾਂ ਇਹਦੇ ਤੇ ਲੁੱਟ ਖੋਹ ਦਾ ਹੀ ਮੁਕੱਦਮਾ ਦਰਜ ਆ, ਇੱਕ ਇਹਦੇ ਤੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਆ, ਤੇ ਜਿਹੜਾ ਦੂਸਰਾ ਲਵਪ੍ਰੀਤ ਸਿੰਘ ਹੀਰਾ, ਇਹਦੇ ਤੇ ਵੀ ਜੇਲ੍ਹ ਵਿਭਾਗ ਦੇ ਨਾਲ ਇੱਕ ਸੰਬੰਧਿਤ ਮਾਮਲਾ ਤੇ ਇਹਨੇ ਉਹਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਰਲ ਕੇ ਕੋਈ ਗੈਰ ਕਾਨੂੰਨੀ ਪਦਾਰਥ ਜੇਲ੍ਹ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਹ ਇਹ ਜਿਹੜਾ ਕਾਰਨ ਸੀਗਾ ਵੀ ਇਹ ਦੇਖਦੇ ਸੀ ਜਿਹੜਾ ਕੱਲਾ ਤੇ ਕੱਲਾ ਘਰ ਆ, ਜਿਹੜਾ ਬਾਹਰ ਖੇਤਾਂ ਦੇ ਵਿੱਚ ਘਰ ਆ, ਤੇ ਉਹਨੂੰ ਇਹ ਆਪਣਾ ਨਿਸ਼ਾਨਾ ਬਣਾਉਂਦੇ ਸੀ।
ਨਹੀਂ, ਇਹ ਤਾਂ ਮਤਲਬ ਇਹ ਅੰਡਰ ਹਜੇ ਅਸੀਂ ਪੜਤਾਲ ਡੂੰਘਾਈ ਦੇ ਨਾਲ ਪੜਤਾਲ ਕਰਦੇ ਹਾਂ ਤੇ ਜੋ ਵੀ ਸਾਹਮਣੇ ਤੱਥ ਹੋਣਗੇ ਫਿਰ ਤੁਹਾਨੂੰ ਦੁਬਾਰਾ ਦੱਸਾਂਗੇ। ਇਹ ਤਿੰਨੇ ਦੇ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ। ਇਹ ਆਪਦਾ ਮਿਹਨਤ ਮਜ਼ਦੂਰੀ ਦਾ ਜੋ ਆਮ ਕਾਰੋਬਾਰ ਕਰਦੇ।